Hi friends, <clears throat> welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਆਪਣੀ ਸਿਹਤ ਦਾ ਬਹੁਤ ਖਿਆਲ ਰੱਖ ਰਹੇ ਹੋ ਔਰ ਠੰਡ ਤੋਂ ਬਚਦੇ ਹੋ ਔਰ ਬਚ ਕੇ ਰਹਿਣਾ ਕਿ ਜੋ ਮੈਂ ਚੀਜ਼ਾਂ ਦੱਸਦੀ ਹੁੰਦੀ ਹਾਂ, ਸਰੀਰ ਨੂੰ ਗਰਮਾਹਟ ਦੇਣ, ਉਹਨਾਂ ਨੂੰ ਯੂਜ਼ ਕਰਿਆ ਕਰੋ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਜਾਣਕਾਰੀ ਲੈ ਕੇ ਆਈ ਹਾਂ। ਮੈਂ ਨਾ ਖਬਰਾਂ ਵੈਸੇ ਘੱਟ ਸੁਣਦੀ ਹੁੰਦੀ ਹਾਂ ਤੇ ਅੱਜ ਕੁਦਰਤੀ ਚੈਨਲ ਇੱਕ ਚੱਲ ਰਿਹਾ ਸੀਗਾ, ਨਿਊਜ਼ ਚੈਨਲ ਆਜ ਤੱਕ ਨਿਊਜ਼ ਚੈਨਲ ਚੱਲਦਾ ਪਿਆ ਸੀ ਤੇ ਫਿਰ ਕੋਈ ਹੋਰ ਚੈਨਲ ਆ ਲਿਆ, ਪਤਾ ਨਹੀਂ ਹੁਣ ਨਿਊਜ਼ ਚੈਨਲ ਹੀ ਸੀਗਾ। ਤਾਂ ਉਹਦੇ ਉੱਤੇ ਨਾ ਪੰਛੀਆਂ ਬਾਰੇ ਗੱਲ ਕੀਤੀ ਜਾ ਰਹੀ ਸੀ। ਤਾਂ ਉਹਨਾਂ ਨੇ ਬੜੇ ਉਹਦੇ ਡਰਾਬੈਕ ਦੱਸੇ ਵੀ ਇਸ ਪੰਛੀ ਤੋਂ ਸਾਨੂੰ ਕਿੰਨਾ ਖਤਰਾ ਹੋ ਸਕਦਾ। ਵੈਸੇ ਤਾਂ ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਪੰਛੀਆਂ ਦੀਆਂ ਜਿਹੜੀਆਂ ਪ੍ਰਜਾਤੀਆਂ ਜਿਹੜੀਆਂ ਹੈਗੀਆਂ ਬਹੁਤ ਖਤਮ ਹੋ ਰਹੀਆਂ ਹੁਣ, ਹੈ ਨਾ? ਜਿਵੇਂ ਹੁਣ ਤੁਸੀਂ ਦੇਖੋਗੇ ਕਿ ਵੱਡੇ ਸ਼ਹਿਰਾਂ ਦੇ ਵਿੱਚ ਕਿਤੇ ਕਿਤੇ ਤੁਹਾਨੂੰ ਚਿੜੀਆਂ, ਕਾਂ, ਕਬੂਤਰ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਤਾਂ ਫੋਰਨ ਕੰਟਰੀ ਦੇ ਵਿੱਚ ਵੀ ਤੁਸੀਂ ਜਾਓ ਕਿ ਕਬੂਤਰਾਂ ਨੂੰ ਦਾਣਾ ਜਾਂ ਪੰਛੀਆਂ ਨੂੰ ਦਾਣਾ ਬਹੁਤ ਦੂਰ ਜਾ ਕੇ ਪਾਇਆ ਜਾਂਦਾ, ਨਾ ਕਿ ਰੈਜ਼ੀਡੈਂਸ ਏਰੀਏ ਦੇ ਵਿੱਚ ਪਾਉਂਦੇ ਆ, ਦੂਰ ਜਾ ਕੇ ਪਾਇਆ ਜਾਂਦਾ। ਹੁਣ ਅੱਜ ਆਪਾਂ ਇੱਕ ਇਹੋ ਜਿਹੇ ਪੰਛੀ ਦੀ ਗੱਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਆਸ-ਪਾਸ ਹੀ ਰਹਿੰਦਾ ਤੇ ਉਹ ਪੰਛੀ ਹੈ ਜਿਹੜਾ ਬਹੁਤ ਜ਼ਿਆਦਾ ਬਿਮਾਰੀ ਫੈਲਾਉਂਦਾ, ਕਿਉਂਕਿ ਉਹਦੀ ਆਬਾਦੀ ਜਿਹੜੀ ਹੈ ਇਸ ਵੇਲੇ ਵੱਧ ਕੇ 150 ਗੁਣਾ ਹੋ ਗਈ ਆ, ਕਿਉਂਕਿ ਉਹਨੂੰ ਖਾਣ ਪੀਣ ਦਾ ਰਾਸ਼ਨ ਆ ਜਿਹੜੇ ਅਸੀਂ ਲੋਕ ਸ਼ੌਂਕ ਨਾਲ ਪਾਉਂਦੇ ਆ ਤੇ ਉਹ ਆਪਣੀਆਂ ਛੱਤਾਂ ਤੇ, ਆਪਣੇ ਘਰਾਂ ਦੇ ਬਨੇਰਿਆਂ ਤੇ ਜਾਂ ਆਪਣੇ ਬਾਹਰ ਰਿਹਾਇਸ਼ ਬਣਾ ਲਈ ਆ, ਜਿਹੜੀਆਂ ਕਿ ਉਹਦੀਆਂ ਬਿਮਾਰੀਆਂ ਸਾਨੂੰ ਜਿਹੜੀਆਂ ਹੈਗੀਆਂ ਬਹੁਤ ਖਤਰਨਾਕ ਬਿਮਾਰੀਆਂ, ਉਹਦੇ ਤੋਂ ਸਾਡੀ ਸਿਹਤ ਆ ਜਿਹੜੀ ਬਹੁਤ ਜ਼ਿਆਦਾ ਖਰਾਬ ਕਰ ਰਹੇ ਹੈਗੇ ਉਹ ਜਿਹੜੇ ਉਹ ਪੰਛੀ ਆ। ਉਹਨੂੰ ਉੱਡਦੀ ਚਿੜੀ ਵੀ ਕਹਿੰਦੇ ਆ ਕਈ ਲੋਕ ਕਈ ਥਾਵਾਂ ਤੇ। ਤਾਂ ਇਸ ਜਿਹੜੀ ਇਹ ਖਤਰਨਾਕ ਬਿਮਾਰੀ ਦਾ ਕਾਰਨ ਆ ਜਿਹੜੇ ਇਹ ਪੰਛੀ ਆ, ਇਹ ਸਾਡੇ ਆਸ-ਪਾਸ ਬਹੁਤ ਰਹਿੰਦੇ ਹੈਗੇ ਆ। ਤਾਂ ਇਹ ਗੰਦਗੀ ਬਹੁਤ ਜ਼ਿਆਦਾ ਫੈਲਾਉਂਦੇ ਆ ਤੇ ਇੰਨੀਆਂ ਕਿ ਇਹਨਾਂ ਦੀ ਗੰਦਗੀ ਤੋਂ ਖਤਰਨਾਕ ਬਿਮਾਰੀਆਂ ਬਣ ਰਹੀਆਂ। ਤਾਂ ਅੱਜ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ ਵੀ ਇਹ ਕਿਹੋ ਜਿਹਾ ਪੰਛੀ ਆ, ਸਾਨੂੰ ਬਚ ਕੇ ਰਹਿਣਾ ਚਾਹੀਦਾ। ਜੇ ਅਸੀਂ ਸਿਹਤਵਾਦ ਦਾ ਖਿਆਲ ਰੱਖਾਂਗੇ ਤਾਂ ਸਾਨੂੰ ਆਪਣੇ ਆਸ ਪੜੋਸ ਦਾ ਵੀ ਪਹਿਲਾਂ ਖਿਆਲ ਰੱਖਣਾ ਪੈਂਦਾ। ਹੁਣ ਇਸ ਪੰਛੀ ਨੂੰ ਕਈ ਥਾਵਾਂ ਤੇ ਤਾਂ ਇੰਨਾ ਕੁ ਕਹਿ ਦਿੰਦੇ ਆ ਕਿ ਫਲਾਈਂਗ ਰੈਟ ਆ ਇਹਦਾ ਨਾਂ, ਉੱਡਦਾ ਚੂਹਾ ਉਹ ਵੀ ਇਹਨੂੰ ਕਹਿੰਦੇ ਹੈਗੇ ਆ। ਤਾਂ ਇਹਦਾ ਨਾਂ ਹੈਗਾ ਜੀ, ਸਸਪੈਂਸ ਤੋੜਾਂ ਮੈਂ, ਇਹਦਾ ਨਾਂ ਹੈਗਾ ਕਬੂਤਰ। ਬਹੁਤ ਕਾਮਨ ਮਾਸੂਮ ਜਿਹਾ ਪੰਛੀ ਆ, ਜਿਹਨੂੰ ਕਹਿੰਦੇ ਕਿ ਸ਼ਾਂਤੀ ਦਾ ਪ੍ਰਤੀਕ ਹੈਗਾ, ਪਰ ਇਹਨੂੰ ਕਹਿੰਦੇ ਵੀ ਘਰ ਦੇ ਵਿੱਚ ਜਿਹੜਾ ਹੈਗਾ ਇਹ ਆਉਣਾ ਬਸਗਨਾ ਮੰਨਿਆ ਜਾਂਦਾ, ਅਪਸ਼ਗਨ ਮੰਨਿਆ ਜਾਂਦਾ ਵੀ ਇਹ ਚੰਗਾ ਨਹੀਂ ਹੁੰਦਾ। ਜੇ ਘਰ ਦੇ ਬਨੇਰੇ ਤੇ ਕਬੂਤਰ ਬੋਲੇ ਤਾਂ ਉਜਾੜ ਭਾਲਦਾ, ਕਿਉਂਕਿ ਇਹ ਜਿਹੜਾ ਪੰਛੀ ਇਹ ਸ਼ਾਂਤੀ ਪਸੰਦ ਹੁੰਦਾ, ਪੀਸ ਆਫ ਮਾਈਂਡ ਭਾਲਦਾ ਇਹ। ਤਾਂ ਅੱਜ ਕੱਲ੍ਹ ਇਹਨੂੰ ਕੀ ਹੈਗਾ ਕਿ ਲੋਕ ਜਿਵੇਂ ਦਾਣਾ ਦੂਣਾ ਪਾਉਂਦੇ ਆ ਤਾਂ ਨੇੜੇ ਘਰ ਦੇ ਜਾਂ ਕਿਤੇ ਵੀ ਆ ਤਾਂ ਨੇੜੇ ਇਹਨਾਂ ਨੂੰ ਨਹੀਂ ਪਾਉਣਾ ਚਾਹੀਦਾ। ਦੂਰ ਦੁਰਾਡੇ ਜਿੱਥੇ ਕਿਤੇ ਜਗ੍ਹਾ ਕੋਈ ਬਣਾਓ, ਉੱਥੇ ਇਹਨਾਂ ਨੂੰ ਦਾਣਾ ਪਾਓ। ਘਰ ਦੇ ਬਿਲਕੁਲ ਨੇੜੇ ਵੀ ਨਹੀਂ ਤੁਸੀਂ ਆਉਣ ਦੇਣਾ ਹੈਗਾ। ਹੁਣ ਤੁਸੀਂ ਦੇਖੋ ਕਿ ਪਹਿਲਾਂ ਇਹ ਬਹੁਤ ਘੱਟ ਹੁੰਦੇ ਸੀ, ਜਿਵੇਂ ਜਿਵੇਂ ਇਹਨਾਂ ਨੂੰ ਆਪਣੀ ਆਬਾਦੀ ਵਧੀ, ਇਹਨਾਂ ਨੂੰ ਖਾਣ ਪੀਣ ਨੂੰ ਜ਼ਿਆਦਾ ਮਿਲਣ ਲੱਗ ਗਿਆ, ਤਾਂ ਇਹਨਾਂ ਦੀ ਜਿਹੜੀ ਆਬਾਦੀ ਆ ਉਹ ਬਹੁਤ ਜ਼ਿਆਦਾ ਵੱਧ ਗਈ। ਤਾਂ ਇਹ ਗੰਦਗੀ ਇੰਨੀ ਕੁ ਫੈਲਾਉਂਦੇ ਆ, ਜਿਹੜੀਆਂ ਇਹਨਾਂ ਦੀਆਂ ਬਿੱਠਾਂ ਹੁੰਦੀਆਂ ਨਾ, ਬਹੁਤ ਖਤਰਨਾਕ ਬਿਮਾਰੀਆਂ ਫੈਲਾਉਂਦੀਆਂ ਇਹ। ਤਾਂ ਇਹ ਪਿਛਲੇ ਕਹਿੰਦੇ ਸਾਲਾਂ ਤੋਂ, ਕਈ ਸਾਲਾਂ ਤੋਂ 150 ਗੁਣਾ ਇਹਨਾਂ ਦੀ ਆਬਾਦੀ ਹੋ ਗਈ ਆ ਪੰਛੀਆਂ ਦੀ, ਇਸ ਪੰਛੀ ਦੀ, ਇਕੱਲੇ ਦੀ, ਕਬੂਤਰ ਦੀ। ਦੂਜੇ ਪੰਛੀ ਸਾਡੇ ਜਿਹੜੇ ਨਾਜ਼ੁਕ ਜਿਹੇ ਆ, ਚਿੜੀਆਂ ਚੁੜੀਆਂ, ਉਹ ਸਾਰੀਆਂ ਮੈਨੂੰ ਲੱਗਦਾ ਦੇਖਣ ਨੂੰ ਘੱਟ ਹੀ ਮਿਲਦੀਆਂ। ਜਿੱਥੇ ਇਹ ਰਹਿੰਦੇ ਆ ਉੱਥੇ ਇਹਨਾਂ ਨੇ ਗੰਦਗੀ ਫੈਲਾਉਣੀ ਫੈਲਾਉਣੀ ਆ। ਤੇ ਕਈ ਥਾਵਾਂ ਤੇ ਤਾਂ ਮੈਂ ਦੇਖਿਆ ਕਿ ਲੋਕਾਂ ਨੇ ਇਹਨਾਂ ਨੂੰ ਦਾਣਾ ਪਾਉਣਾ ਬੰਦ ਕਰਤਾ, ਇਹਨਾਂ ਦੀ ਬਿਮਾਰੀ ਤੋਂ ਡਰਦਿਆਂ ਨੇ। ਹੁਣ ਜਿਹੜੀਆਂ ਇਹ ਬਿਮਾਰੀਆਂ ਸਾਨੂੰ ਇਹ ਲਾਉਂਦੇ ਆ ਤਾਂ ਬਹੁਤ ਗੰਦੀਆਂ ਬਿਮਾਰੀਆਂ ਲੱਗਦੀਆਂ, ਸਾਡੇ ਫੇਫੜਿਆਂ ਨੂੰ ਸਿੱਧਾ ਨੁਕਸਾਨ ਪਹੁੰਚਦਾ। ਇਹਨਾਂ ਦੀਆਂ ਬਿੱਠ ਦੀ ਐਡੀ ਗੰਦੀ ਸਮੈਲ ਆਉਂਦੀ ਆ ਤੇ ਸਾਹ ਲੈਣ 'ਚ ਵੀ ਪ੍ਰੋਬਲਮ ਆਉਂਦੀ ਆ। ਸਾਹ ਦੇ ਨਾਲ ਜੁੜੀਆਂ ਹੀ ਬਿਮਾਰੀਆਂ ਇਹ ਫੈਲਾਉਂਦੇ ਆ। ਤੇ ਜਿਹੜੇ ਮਰੀਜ਼ ਪਹਿਲਾਂ ਹੀ ਇਨਫੈਕਸ਼ਨ ਆ ਜਿਨ੍ਹਾਂ ਨੂੰ ਲੰਗਸ ਦੀ, ਜਾਂ ਜਿਨ੍ਹਾਂ ਨੂੰ ਐਸਥਮਾ ਜਾਂ ਸਾਹ ਦੀ ਬਿਮਾਰੀ ਆ, ਉਹਨਾਂ ਵਾਸਤੇ ਤਾਂ ਇਹ ਜਾਨਲੇਵਾ ਸਾਬਤ ਹੋ ਜਾਣਗੇ, ਹੋ ਸਕਦੇ ਆ। ਤਾਂ ਜੇ ਤੁਸੀਂ ਇਹਨਾਂ ਤੋਂ ਬਚਣਾ, ਫਿਰ ਤੁਹਾਨੂੰ ਇੱਕੋ ਹੀ ਗੱਲ ਆ ਕਿ ਇਹਨਾਂ ਨੂੰ ਦਾਣਾ ਪਾਉਣਾ ਬਿਲਕੁਲ ਬੰਦ ਕਰੋ। ਜਿੱਥੇ ਵੀ ਤੁਹਾਨੂੰ ਆਪਣੀ ਛੱਤ ਦੇ ਜਾਂ ਆਸ ਪੜਾਸ ਇਹਨਾਂ ਨੇ ਬੈਠਣ ਵਾਸਤੇ ਜਗ੍ਹਾ ਬਣਾਈ ਆ, ਉਸ ਜਗ੍ਹਾ ਨੂੰ ਤੁਸੀਂ ਸਾਫ਼ ਕਰੋ। ਹੈ ਤਕਲੀਫ, ਜੇ ਤੁਸੀਂ ਕਬੂਤਰ ਉੱਥੇ ਬੈਠਾ ਦੇਖ ਲਿਆ ਤਾਂ ਉਸ ਜਗ੍ਹਾ ਨੂੰ ਫਟਾਫਟ ਜਾ ਕੇ ਧੋ ਆਓ। ਜਿੱਥੇ ਇਹਦੀ ਬਿੱਠ ਕਰਤੀ ਇਹਨੇ, ਉੱਥੇ ਉਸ ਬਿੱਠ ਦੀ ਸਮੈਲ ਨਾਲ ਇਹਨੇ ਉੱਥੇ ਆਉਣਾ ਹੀ ਆਉਣਾ। ਇਹ ਇਹਨਾਂ ਨੂੰ ਇੱਕ ਨਾ ਇਹਨਾਂ ਦੀ ਖਾਸੀਅਤ ਆ ਵੀ ਜਿੱਥੇ ਇਹ ਬਿੱਠ ਤਾਂ ਹੀ ਕਰਕੇ ਜਾਂਦੇ, ਉੱਥੇ ਦੁਬਾਰਾ ਇਹ ਉਸ ਸਮੈਲ ਨਾਲ ਆ ਜਾਂਦੇ ਵੀ ਇਹ ਸਾਡਾ ਬਸੇਰਾ ਹੈ। ਤੇ ਜੇ ਤੁਸੀਂ ਦੇਖੋ ਵੀ ਵੈਸੇ ਆਪਣੇ ਕੰਟਰੀ ਦੇ ਵਿੱਚ ਬਹੁਤ ਜ਼ਿਆਦਾ ਪੋਲਿਊਸ਼ਨ ਆ, ਤੇ ਪੋਲਿਊਸ਼ਨ ਦੇ ਨਾਲ ਆਲਰੇਡੀ ਜਿਹੜੀਆਂ ਬਿਮਾਰੀਆਂ ਹੈਗੀਆਂ ਬਹੁਤ ਜ਼ਿਆਦਾ ਲੱਗ ਗਈਆਂ, ਤੇ ਰਹਿੰਦੀ ਖੁੰਦੀ ਸਾਨੂੰ ਕਬੂਤਰਾਂ ਨੇ ਲਾਤੀ। ਤੁਹਾਡੇ ਲੰਗਸ ਨੂੰ ਜਕੜ ਲੈਂਦਾ, ਅੰਦਰ ਸਾਹ ਲੈਣ ਦੀ ਪ੍ਰੋਬਲਮ ਬੜੀ ਇਹਦੀ ਹੋ ਜਾਂਦੀ ਹੈਗੀ ਆ। ਐਸਥਮਾ ਵਾਲੇ ਰੋਗੀ ਨੂੰ ਤਾਂ ਇਹਦੀਆਂ ਬਿੱਠਾਂ ਦੇ ਬਿਲਕੁਲ ਨੇੜੇ ਵੀ ਨਹੀਂ ਜਾਣਾ ਚਾਹੀਦਾ। ਜਾਂ ਜਿਹਨੂੰ ਜਲਦੀ ਜਲਦੀ ਸਾਹ ਫੁੱਲਦਾ, ਜਾਂ ਜਿਹਨੂੰ ਜਲਦੀ ਜਲਦੀ ਖਾਂਸੀ ਹੁੰਦੀ, ਜਾਂ ਜਿਹਨੂੰ ਇਨਫੈਕਸ਼ਨ ਹੈਗੀ ਹੈ ਲੰਗਸ ਦੀ, ਉਹਨੇ ਬਿਲਕੁਲ ਨੇੜੇ ਨਹੀਂ ਜਾਣਾ ਜਿੱਥੇ ਇਹਦੀਆਂ ਬਿੱਠਾਂ ਪਈਆਂ।
ਤੇ ਇੰਨੇ ਪਰਹੇਜ਼ ਕਰਨ ਦੀ ਬਜਾਏ ਆਪਾਂ ਨੂੰ ਇਹ ਚਾਹੀਦਾ ਹੈਗਾ ਕਿ ਅਸੀਂ ਇਹਨਾਂ ਤੋਂ ਬਚੀਏ, ਇਹਨਾਂ ਨੂੰ ਦਾਣਾ ਪਾਣੀ ਬੰਦ ਕਰੋ, ਆਪਦੇ ਘਰ ਦੀ ਸਾਫ਼ ਸਫਾਈ ਰੱਖੋ, ਛੱਤ ਬਨੇਰਿਆਂ ਤੇ ਇਹਨਾਂ ਦੇ ਰੈਣ ਬਸੇਰਾ ਇਹਨਾਂ ਦਾ ਢਾਹ ਦਿਓ। ਤੇ ਜੇ ਆਪਾਂ ਦਾਨ ਪੁੰਨ ਕਰਨਾ ਹੀ ਹੈ, ਪੰਛੀਆਂ ਦੀ ਸੇਵਾ ਕਰਨੀ ਹੈ, ਤਾਂ ਕਿਤੇ ਦੂਰ ਜਾ ਕੇ ਖੇਤਾਂ 'ਚ ਇਹਨਾਂ ਨੂੰ ਪਾ ਕੇ ਆਓ। ਜਿੱਥੇ ਸਾਡੀ ਰਿਹਾਇਸ਼ ਆ, ਉੱਥੇ ਨਹੀਂ ਇਹਨਾਂ ਦਾ ਆਉਣਾ ਜਾਣਾ ਚਾਹੀਦਾ। Thank you so much.